ਭਾਜੀ, ਕਿਹਦੀ ਪਰਮਿਸ਼ਨ ਨਾਲ ਵੱਢ ਰਹੇ ਆ ਦਰਖਤ?
ਸਾਨੂੰ ਕੋਈ ਛਾਂਗਣ ਨੂੰ ਕਿਹਾ ਵੀ ਡਾਹਣਾ ਜਿਹੜਾ ਇੱਧਰ ਨੂੰ ਜਾਂਦਾ ਲਾਹ ਦਿਓ ਬਸ।
ਤੇ ਟਾਹਣੇ ਦੀ ਕੋਈ ਪਰਮਿਸ਼ਨ ਲਈ ਇਹਦੀ ਵਣ ਵਿਭਾਗ ਤੋਂ ਕੋਈ?
ਇਹ ਵੀ ਲਈ ਹੋਊਗੀ ਤਾਂ ਅਗਲੇ ਨੇ ਕਿਹਾ ਵੀ ਦੱਸਿਆ ਡਾਕਟਰਾਂ ਨੂੰ, ਕਹਿੰਦੇ ਅਸੀਂ ਕਿਹਾ ਆ ਵੀ ਉਹ
ਨਹੀਂ, ਤੁਹਾਨੂੰ ਦਿਖਾਈ ਇਹਨਾਂ ਨੇ ਪਰਮਿਸ਼ਨ?
ਅਸੀਂ ਕਿਹੜੇ ਭਾਜੀ ਪੜ੍ਹੇ
ਬਿਨਾਂ ਕਾਗਜ਼ ਦੇਖੇ ਦਰਖਤ ਵੱਢ ਦਿੰਦੇ ਹੋ ਸਰਕਾਰੀ ਜਗ੍ਹਾ ਤੇ?
ਹੈਂ?
ਤੁਸੀਂ ਬਿਨਾਂ ਕਾਗਜ਼ ਪੱਤਰ ਦੇਖੇ ਦਰਖਤ ਵੱਢ ਦਿੰਦੇ ਆ?
ਨਹੀਂ ਭਾਜੀ, ਅਸੀਂ ਕਦੀ ਇਦਾਂ ਵੱਢਦੇ ਨਾ ਫੜੇ ਹੀ ਆ ਕਦੀ।
ਤੇ
ਨਹੀਂ, ਸਰਕਾਰ ਤਾਂ ਆਪ ਕਹਿੰਦੀ ਵੀ ਰੁੱਖ ਲਗਾਓ, ਤੁਸੀਂ ਤਾਂ ਰੁੱਖ ਵੱਢ ਦਿੱਤਾ ਐਡਾ ਵੱਡਾ ਜਿੰਨਾ ਪੁਰਾਣਾ ਲੱਗਾ ਹੋਇਆ ਸੀਗਾ।
ਨਹੀਂ, ਉਹ ਤਾਂ ਭਾਜੀ ਉਹਨੇ ਤਾਂ ਵਢਾਇਆ, ਉੱਤੇ ਨੂੰ ਸਾਰਾ ਮੁੜਿਆ ਸੀਗਾ, ਤਾਂ ਉਹਨਾਂ ਦੇ ਵੀ ਉਹ ਨਹੀਂ ਕਿਹੜਾ ਜਾਣ ਕੇ ਵਢਾਇਆ ਵਿਚਾਰੇ ਨੇ।
ਪਰੇਸ਼ਾਨੀ ਕੀ ਦਿੰਦਾ ਸੀ?
ਨਹੀਂ ਤਾਂ ਉਹਨੇ ਵੀ ਉਹ
ਨਹੀਂ।
ਪਰੇਸ਼ਾਨੀ ਕੀ ਦਿੰਦਾ ਸੀ ਦਰਖਤ?
ਉੱਤੇ ਪੱਤ ਪਰਾਲ ਖਰਿਆ ਆਉਂਦਾ ਹੋਊਗਾ ਤਾਂ ਹੀ ਕਿਹਾ ਅਗਲੇ ਨੇ, ਉਦਾਂ।
ਨਹੀਂ, ਤੁਸੀਂ ਭਾਈ ਛਾਂਗ ਸਕਦੇ ਆ, ਤੁਸੀਂ ਪੱਤੇ ਵੱਢ ਦਿਓ ਜਿੱਦਾਂ ਵੱਢਣ ਵਾਲੇ ਹੈਗੇ, ਉਹਦੇ ਟਾਹਣਾ ਥੋੜ੍ਹੀ ਵੱਢੀ ਦਾ।
ਉਹ ਤਾਂ ਸਾਰਾ ਹੀ ਮੁੜਿਆ ਸੀ ਤਾਂ ਲਾਇਆ ਭਾਜੀ ਵੀ ਲਾਹ ਦਿੰਨੇ ਅਸੀਂ ਕਿਹਾ।
ਦੇਖਿਆ ਗਿਆ ਕਿ ਜਿਹੜੇ ਮੋਛੇ ਆ ਕਾਫੀ ਮੋਟੇ ਮੋਟੇ, ਉਹੀ ਵੱਢ ਦਿੱਤੇ ਗਏ ਆ।
ਕਿੱਥੋਂ ਜੀ?
ਆਹ ਦੇਖੋ ਤਾਂ ਇੱਧਰ ਸਾਹਮਣੇ।
ਕਿਹੜਾ ਮੋਛਾ ਭਾਜੀ? ਉੱਤੇ ਵੱਡਾ ਮੋਟਾ ਵੱਢਿਆ?
ਆਹ ਤੁਹਾਡੇ ਸਾਹਮਣੇ ਡਿੱਗਿਆ ਥੱਲੇ, ਆਹ ਦੇਖੋ।
ਡਾਹਣੀ ਆ ਉਹ ਜਿਹੜੇ ਡਾਹਣਾ ਆਇਆ ਛੋਟਾ।
ਇਹ ਛੋਟਾ ਡਾਹਣਾ?
ਇਹ ਮੋਛਾ ਥੋੜ੍ਹਾ ਭਾਜੀ।
ਨਹੀਂ ਨਹੀਂ, ਇਹ ਛੋਟਾ ਡਾਹਣਾ।
ਆਹ ਦੇਖੋ ਕਿੱਡਾ ਟਾਹਣਾ ਭਾਜੀ ਆਹ।
ਭਾਜੀ ਤੁਸੀਂ ਜਿੱਦਾਂ ਮਰਜ਼ੀ।
ਇਹਨੂੰ ਕਿਹੜਾ ਸਾਲ ਕੁ ਹੋਇਆ ਕਿਤੇ ਲੱਗੇ ਨੂੰ, ਪਤਾ ਨਹੀਂ ਕਿੰਨੇ ਸਾਲਾਂ ਦਾ ਲੱਗਾ। ਇੰਨੀ ਤੁਹਾਡੀ ਉਮਰ ਨਹੀਂ ਹੋਣੀ ਜਿੰਨਾ ਮੈਨੂੰ ਲੱਗਦਾ ਪੁਰਾਣਾ ਉਹ ਹੋਣਾ ਵਾ।
ਚਲੋ ਜੀ ਠੀਕ ਆ ਭਾਜੀ, ਅਸੀਂ ਤਾਂ ਚਲੋ ਕਰਨਾ ਹੈ।
ਤੁਹਾਨੂੰ ਕਿਹੜੇ ਡਾਕਟਰ ਨੇ ਕਿਹਾ ਸੀਗਾ ਵੱਢਣ ਵਾਸਤੇ?
ਨਹੀਂ, ਸਾਨੂੰ ਕਹਿੰਦੇ ਵੀ ਲਾਹ ਦਿਓ, ਲਾਹ।
ਕਿਹੜੇ ਡਾਕਟਰ ਨੇ ਕਿਹਾ ਸੀਗਾ?
ਇੱਥੇ ਮੈਡਮਾਂ ਨੂੰ ਪੁੱਛ ਲਓ ਕਿਹੜੇ ਡਾਕਟਰ
ਤੇ ਮੀਡੀਆ ਆਈ ਤੇ ਤੁਸੀਂ ਕੰਮ ਕਾਹਤੇ ਬੰਦ ਕਰਤਾ, ਸਮਾਨ ਇਕੱਠਾ ਕਰਨ ਲੱਗੇ ਆ?
ਹੈਂ?
ਤੇ ਜਦੋਂ ਮੀਡੀਆ ਆਈ ਆ, ਤੁਸੀਂ ਕੰਮ ਕਾਹਤੇ ਬੰਦ ਕਰ ਦਿੱਤਾ? ਤੁਹਾਨੂੰ ਕਿਹਾ ਕਿਸੇ ਨੇ ਕੰਮ ਬੰਦ ਕਰਨ ਨੂੰ? ਦਰਖਤ ਤਾਂ ਹਲੇ ਛਾਂਗੇ ਨਹੀਂ ਹੋਇਆ ਪੂਰਾ।
ਤੇ ਜਦ ਅਗਲੇ ਕਹਿੰਦੇ ਰੌਲੀ ਪਾ ਤੇ ਰਹਿਣ ਦਿਓ ਭਾਜੀ, ਅਗਲੇ ਕਹਿੰਦੇ ਰੋਕਦੇ
ਸਹੀ ਕੰਮ 'ਚ ਵੀ ਰੌਲੀ ਪੈ ਗਈ ਤਾਂ ਫਿਰ ਬੰਦ ਥੋੜ੍ਹੀ ਕਰੀਦਾ ਵਾ।
ਨਹੀਂ, ਬੰਦ ਤਾਂ ਨਹੀਂ ਕਰਦੇ ਅਸੀਂ।
ਕੀ ਨਾਮ ਭਾਜੀ?
ਕਰ ਦਵਾਂਗੇ, ਸਾਨੂੰ ਕੀ ਆ?
ਭਾਜੀ, ਕੀ ਨਾਮ ਆ ਮੈਡਮ ਦਾ ਜਿਹਨੇ ਤੁਹਾਨੂੰ ਕਿਹਾ ਵੱਢਣ ਨੂੰ?
ਮੈਨੂੰ ਨਾਂ ਦਾ ਨਹੀਂ ਪਤਾ ਭਾਜੀ, ਅਸੀਂ।
ਤੁਸੀਂ ਉੱਦਾਂ ਕੀ ਕੰਮ ਕਾਰ ਕਰਦੇ ਆ?
ਮੈਂ ਲੱਕੜ ਦਾ ਹੀ ਕੰਮ ਕਰਦਾ ਉੱਦਾਂ ਤਾਂ।
ਕਿੱਥੋਂ ਲੈ ਕੇ ਆਏ ਤੁਹਾਨੂੰ ਇਹ?
ਲੈ ਕੇ ਨਹੀਂ, ਇੱਥੇ ਆਈਦਾ, ਦਵਾ ਲੈਣ ਲੈ ਆਈਦਾ ਆ।
ਤੇ ਕਿੰਨੀ ਦਿਹਾੜੀ ਲਈ ਤੁਸੀਂ?
ਹੈਂ?
ਕਿੰਨੀ ਦਿਹਾੜੀ ਲਈ?
ਦਿਹਾੜੀ ਸਾਡੀ 500 ਹੀ ਹੁੰਦੀ ਆ।
500 ਰੁਪਏ ਦਿਹਾੜੀ ਹੈ?
ਹਾਂਜੀ।
500 ਰੁਪਏ ਪਿੱਛੇ ਦਰਖਤ ਵੱਢਤਾ ਐਡਾ ਵੱਡਾ।
ਯਾਰ, ਕੁਛ ਨਹੀਂ ਕੀਤਾ ਭਾਜੀ, ਕਾਹਨੂੰ ਉਹੀ ਵਧਾਈ ਜਾਂਦੇ।
ਆਹ ਦੇਖੋ, ਆਹ ਦੇਖੋ, ਆਹ ਦਰਖਤ ਨਹੀਂ ਕਿੱਡਾ ਵੱਡਾ ਦਰਖਤ, ਦੇਖੋ ਤਾਂ। ਤੁਹਾਨੂੰ ਛੋਟਾ ਲੱਗਦਾ ਦਰਖਤ ਇਹ? ਮੈਂ ਦੱਸੀ ਜਾਣਾ, ਤੁਹਾਡੀ ਇੰਨੀ ਉਮਰ ਨਹੀਂ ਹੋਣੀ ਜਿੰਨਾ ਐਡਾ ਵੱਡਾ ਟਾਹਣਾ ਤੁਸੀਂ ਵੱਢ ਦਿੱਤਾ ਇੰਨਾ ਪੁਰਾਣਾ।
ਚਲੋ ਭਾਜੀ, ਕੋਈ ਨਹੀਂ।
ਆਹ ਦੇਖ ਲਓ ਜੀ, ਐਡਾ ਪੁਰਾਣਾ ਦਰਖਤ ਲੱਗਾ, ਦੇਖੋ ਸਾਰਾ ਹੀ ਵੱਢ ਦਿੱਤਾ ਉੱਪਰੋਂ ਦੀ। ਉਹ ਐਡੇ ਐਡੇ ਟਾਹਣੇ ਲੱਗੇ ਦੇਖੋ ਉੱਪਰ ਤੱਕ। ਇਹ ਹੈ ਜੀ ਮੁਹੱਲਾ ਕਲੀਨਿਕ ਦੀਆਂ ਤਸਵੀਰਾਂ, ਜਿਹੜਾ ਕਿ ਸਰਕਾਰੀ ਹੈ, ਸਰਕਾਰ ਤਾਂ ਆਪ ਕਹਿ ਰਹੀ ਹੈ ਵੀ ਰੁੱਖ ਲਗਾਓ। ਭਾਜੀ, ਕੌਣ ਕੌਣ ਲੱਗਾ ਤੁਹਾਡੇ ਇੱਥੇ ਬੰਦੇ?
ਹਾਂਜੀ।
ਕੌਣ ਕੌਣ ਲੱਗੇ ਤੁਸੀਂ? ਕਿੱਥੇ ਦਿਹਾੜੀ ਤੇ ਆਏ ਆ?
ਮੈਂ ਤਾਂ ਦਿਹਾੜੀ ਤੇ ਉਹੀ ਲੱਗਾ ਵਾ।
ਕਿੰਨੀ ਦਿਹਾੜੀ ਤੇ ਆ?
ਨਹੀਂ, ਉਹੀ ਕਰਦਾ।
ਨਹੀਂ, ਦਰਖਤ ਦਾ ਕਿਹਦੀ ਪਰਮਿਸ਼ਨ ਨਾਲ ਵੱਢ ਦਿੱਤਾ ਇੱਥੇ ਸਾਰਾ?
ਹਾਂਜੀ।
ਕਿਹਦੀ ਪਰਮਿਸ਼ਨ ਨਾਲ ਵੱਢਿਆ ਦਰਖਤ?
ਤੁਹਾਨੂੰ ਕਿਹਨਾਂ ਨੇ ਕਿਹਾ ਸੀਗਾ ਭਾਜੀ ਵੱਢਣ ਨੂੰ?
ਇਹਨੂੰ ਪਤਾ ਹੋਊਗਾ ਜੀ।
ਤੇ ਤੁਸੀਂ ਵੀ ਆਏ ਨਾਲ ਲੱਗੇ ਕੰਮ ਕਰਦੇ ਪਏ ਆ।
ਇਹਨਾਂ ਨੂੰ ਪਤਾ ਜ਼ਿਆਦਾ ਤਾਂ, ਆਪਾਂ ਤਾਂ ਜਿੱਦਾਂ ਦਿਹਾੜੀ ਤੇ ਆਏ।
ਨਹੀਂ, ਤੁਹਾਨੂੰ ਦੱਸਿਆ ਕਿਹਨੇ ਸੀਗਾ ਦਰਖਤ ਵੱਢਣ ਨੂੰ?
ਇਹ ਨਹੀਂ, ਇਹਨੂੰ ਪਤਾ ਜੀ।
ਤੁਸੀਂ ਕੀ ਕੰਮ ਕਰਦੇ ਪਏ ਇੱਥੇ?
ਹਾਂਜੀ।
ਤੁਸੀਂ ਕੀ ਕਰਦੇ ਪਏ ਇੱਥੇ?
ਕੁਛ ਵੀ ਨਹੀਂ।
ਉੱਤੇ ਬੈਠੇ ਆ, ਧੁੱਪ ਸੇਕਦੇ ਭਾਜੀ।
ਹਾਂਜੀ।
ਹੈਲੋ।
Hello hello.
ਹਾਂਜੀ, ਡਾਕਟਰ ਤਰਸੇਮ ਜੀ?
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੈਂ ਅੰਮ੍ਰਿਤਪਾਲ ਗੱਲ ਕਰਦਾ, ਪੱਤਰਕਾਰ ਡੇਲੀ ਪੋਸਟ ਤੋਂ।
ਹਾਂਜੀ।
ਸਰ, ਇੱਥੇ ਆਪਣੇ ਹਦੀਆਬਾਦ ਚੌਂਕ ਦੇ ਵਿੱਚ ਜਿਹੜਾ ਇੱਕ ਆਪਣਾ ਆਮ ਆਦਮੀ ਕਲੀਨਿਕ ਹੈ ਨਾ?
ਹਾਂਜੀ ਹਾਂਜੀ।
ਤੇ ਉੱਥੇ ਇੱਕ ਨਾ ਸਾਨੂੰ ਦਰਖਤ ਵੱਢ ਰਹੇ ਆ, ਸ਼ਿਕਾਇਤ ਆਈ ਸੀ ਕਿ ਇੱਕ ਦਰਖਤ ਨੂੰ ਨਾ ਬਿਲਕੁਲ ਹੀ ਵੱਢ ਦਿੱਤਾ ਆਪਾਂ ਸਰਕਾਰੀ ਜਗ੍ਹਾ ਤੇ। ਤੇ ਇਹਨਾਂ ਦੀ ਸਰ ਆਪਾਂ ਕੋਈ ਲਿਖ ਕੇ ਪਰਮਿਸ਼ਨ ਦਿੱਤੀ ਸੀਗੀ? ਵਣ ਵਿਭਾਗ ਨੂੰ ਲਈ ਸੀ ਪਰਮਿਸ਼ਨ?
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਕਿੰਨੇ ਵੱਢੇ ਆ ਇਹ।
ਇਹ ਸਰ ਕਹਿੰਦੇ ਸਾਨੂੰ ਇੰਚਾਰਜ ਸਾਹਿਬ ਨੇ ਕਿਹਾ, ਜਿਹੜੇ ਇੱਥੇ ਦੇ ਇੰਚਾਰਜ ਨੇ ਓਟ ਸੈਂਟਰ ਦੇ।
ਮੈਂ ਤਾਂ ਕਿਸੇ ਨੂੰ ਵੀ ਨਹੀਂ ਕਿਹਾ।
ਪਤਾ ਨਹੀਂ, ਇੱਥੇ ਇੱਕ ਮੈਡਮ ਬੈਠੇ ਨੇ ਸਿਵਲ ਹਸਪਤਾਲ ਤੋਂ, ਜਿਹੜੇ ਪੁਆਇੰਟ ਆ ਉੱਥੇ ਨਵੇਂ ਸ਼ਹਿਰ ਦੇ ਨੇ, ਉਹ ਕਹਿੰਦੇ ਤੁਹਾਡਾ ਨੰਬਰ ਉਹਨਾਂ ਨੇ ਦਿੱਤਾ ਹੈ ਸਾਨੂੰ। ਉਹ ਕਹਿੰਦੇ ਸਾਨੂੰ ਉਹਨਾਂ ਨੇ ਕਿਹਾ ਆ ਕਿ ਤੁਸੀਂ ਕਰਵਾ ਦਿਓ।
ਮੈਂ ਕਿਸੇ ਨੂੰ ਵੀ ਨਹੀਂ ਕਿਹਾ, ਮੈਂ ਕਿਸੇ ਨੂੰ ਵੀ ਨਹੀਂ ਕਿਹਾ ਵੀਰੇ।
ਤੇ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਹੀ ਦਰਖਤ ਸਾਰਾ ਵਢਵਾ ਦਿੱਤਾ ਜੀ?
ਹਾਂ, ਆਪਣੀ ਮਰਜ਼ੀ ਨਾਲ ਕੀਤਾ ਹੋਣਾ ਕਿ ਕਿਉਂਕਿ ਜੇ ਲੱਗੇ ਟਾਹਣੀ ਆਉਂਦੀ ਸੀਗੀ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਕਿ ਆਪਣਾ ਬੰਦਾ ਲਾ ਕੇ ਨਾ ਮੈਂ ਇਕੱਲਾ ਉੱਧਰ ਛੁਡਵਾਉਣਾ ਆ ਬਸ, ਇਹ ਜਿਹੜੀ ਟਾਹਣੀ ਉੱਪਰ ਲੱਗਦੀ ਆ, ਮੈਂ ਭਰਾ ਇੱਦਾਂ ਵੱਢ ਹੀ ਨਹੀਂ ਸਕਦੇ ਹੈਗੇ।
ਮੈਂ ਉਹੀ ਕਿਹਾ ਨਾ ਜੀ, ਇਹ ਤਾਂ ਆਪਣੇ ਵਣ ਵਿਭਾਗ ਤੋਂ ਪਰਮਿਸ਼ਨ ਲੈਣੀ ਪੈਂਦੀ, ਉਹ ਤਾਂ ਆਪ ਆ ਕੇ ਛਾਂਗ ਕੇ ਇਹਨਾਂ ਨੂੰ ਸੈੱਟ ਕਰਕੇ ਜਾਣਗੇ।
ਹਾਂ ਹਾਂਜੀ। ਆਹੋ, ਆਪਦਾ ਕੁਛ ਨਹੀਂ ਕਰ ਸਕਦੇ।
ਤੇ ਇਹਨਾਂ ਨੇ ਕੀ ਕੀਤਾ, 10 ਫੁੱਟ ਤੱਕ ਦਰਖਤ ਛੱਡਿਆ, ਬਾਕੀ ਬਿਲਕੁਲ ਹੀ ਇੱਕ ਕਲਮ ਨਹੀਂ ਹੁੰਦਾ ਪੂਰਾ, ਆਪਾਂ ਅਲੱਗ ਹੀ ਕਰ ਦਿੱਤੇ ਆ, ਸਰੀਰ ਤੋਂ ਧੜ ਅਲੱਗ ਪੂਰਾ, ਉਹ ਵਾਲਾ ਕੰਮ ਕੀਤਾ ਹੋਇਆ ਜੀ ਇਹਨਾਂ ਨੇ।
ਹਾਂ, ਨਹੀਂ, ਆਪਾਂ ਤਾਂ ਵੱਢ ਹੀ ਨਹੀਂ ਸਕਦੇ, ਨਾ ਹੀ ਮੈਂ ਕਿਤੇ ਪਰਮਿਸ਼ਨ ਦਿੱਤੀ ਆ।
ਤੇ ਜਦੋਂ ਆ ਕੇ ਪੁੱਛਿਆ ਤੇ ਜਿਹੜੇ ਵੱਢ ਰਹੇ ਸੀਗੇ ਉਹਨਾਂ ਨੇ ਆਪਣਾ ਸਮਾਨ ਚੱਕਿਆ, ਕੈਰੀ ਕੀਤਾ, ਉਹ ਵੀ ਚਲੇ ਗਏ ਨੇ ਇੱਥੋਂ।
ਅੱਛਾ ਅੱਛਾ,
ਹਾਂਜੀ।
ਕੋਈ ਗੱਲ ਨਹੀਂ, ਹੁਣ ਦੂਜਾ ਮੈਂ ਦੇਖੂੰਗਾ, ਨਹੀਂ ਤਾਂ ਉਹ SMO ਸਾਹਿਬ ਨੂੰ ਲੈਟਰ ਲਿਖ ਦੂੰਗਾ ਮੈਂ ਵੀ ਦੂਜਾ, ਹਾਂ, ਵੀ ਉਹਨਾਂ ਨੂੰ ਲੈਟਰ ਲਿਖ ਦੂੰਗਾ ਵੀ ਇੱਦਾਂ ਇਹਨਾਂ ਕਿਸੇ ਤੋਂ ਪਰਮਿਸ਼ਨ ਲਈ ਨਹੀਂ ਹੈਗੀ, ਨਾ ਹੀ ਪਤਾ ਆ।
ਠੀਕ ਆ ਜੀ। ਉਹਨਾਂ ਨੇ ਕੀ ਕੀਤਾ, ਟਾਹਣੇ ਅਲੱਗ ਕੀਤੇ ਨੇ, ਦਰਵਾਜ਼ਿਆਂ 'ਚ ਅੱਧੇ ਟਾਹਣੇ ਉੱਧਰ ਪਏ ਨੇ, ਇੱਧਰ ਉੱਧਰ ਪਏ ਨੇਗੇ, ਬਿਲਕੁਲ ਹੀ ਗਲਤ ਕੀਤਾ ਹੋਇਆ ਆ। ਅਸੀਂ ਸਾਰੀ ਰਿਪੋਰਟ ਕੀਤੀ ਹੈ ਇਹਦੀ, ਖਬਰ ਕੀਤੀ ਆ। ਮੈਂ ਕਿਹਾ ਇੱਕ ਵਾਰੀ ਤੁਹਾਡੇ ਕੋਲ ਆਪਾਂ ਸਪਸ਼ਟੀਕਰਨ ਲੈ ਲਈਏ ਕਿ ਤੁਸੀਂ ਇਹਨਾਂ ਤੋਂ ਪਰਮਿਸ਼ਨ ਲੈ ਕੇ ਦਿੱਤੀ ਸੀ ਵਣ ਵਿਭਾਗ ਤੋਂ?
ਹੂੰ ਹੂੰ। ਨਾ ਨਾ ਨਾ, ਨਹੀਂ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਇਹੋ ਜਿਹਾ ਵੱਢਣ ਲੱਗੇ, ਕਿਉਂਕਿ ਨਾਲੇ ਇੱਦਾਂ ਵੀ ਦੂਜਾ ਆਪਾਂ ਤਾਂ ਦੇਖੋ ਜੀ ਮਹਾਰਾਜ, ਆਪਾਂ ਹੁਣ ਲੈਟਰ ਉਹਨਾਂ ਲਿਖ ਸਕਦੇ ਹਾਂ, ਬਾਕੀ ਉਹਨਾਂ ਦੀ ਮਰਜ਼ੀ ਜਿੱਦਾਂ ਉਹ ਕਰਨ।
ਮਤਲਬ ਤੁਹਾਡੇ ਤਾਂ ਧਿਆਨ 'ਚ ਹੀ ਨਹੀਂ ਹੈਗੀ ਇਹ ਗੱਲ ਤੁਸੀਂ ਕਹਿ ਰਹੇ ਆ।
ਨਹੀਂ ਨਾ ਨਾ ਨਾ, ਮੇਰੇ ਤਾਂ ਧਿਆਨ 'ਚ ਹੀ ਹੈ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ।
ਮਤਲਬ ਜੋ ਵੀ ਹੈ ਇਹਨਾਂ ਨੇ ਆਪ ਹੀ ਕਰਵਾਇਆ ਜਿਹੜੇ ਇੱਥੇ ਬੈਠੇ ਨੇ।
ਹਾਂ, ਆਪੇ ਸਾਰਾ ਕੁਝ ਕਰਾਇਆ ਹੋਣਾ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਠੀਕ ਆ ਸਰ, thank you.
Okay ਵੀਰੇ, ਓਕੇ।